ਕਹਿੰਦੇ ਜੇ ਕਿਰਤ ਕਰਕੇ ਤੂੰ ਖਾ ਲਵੇਂ ਤੇ ਵਧੇਰੇ ਕੁਝ ਤੇਰੇ ਪਾਸ ਬਚ ਜਾਵੇ ਤੇ ਉਹ ਲੋੜਵੰਦ ਲੋਕ ਦੇਖ ਕੇ ਉਹਨਾਂ ਵਿੱਚ ਵੰਡ ਦੇਣਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਇਹ ਲੰਗਰ ਦੀ ਪ੍ਰਥਾ ਇੱਥੋਂ ਚੱਲਦੀ ਹੈ। ਇਰਦ ਗਿਰਦ ਵੇਖੋ, ਕੋਈ ਤਨ ਤੋਂ ਨੰਗਾ ਹੈ, ਬਸਤਰ ਦੇ ਦਿਓ। ਕੋਈ ਆਂਦਰਾਂ ਤੋਂ ਭੁੱਖਾ ਹੈ, ਪ੍ਰਸ਼ਾਦਾ ਛਕਾ ਦਿਓ। ਹੱਥੀਂ ਕਿਰਤ ਕਰੋ, ਮਹਾਰਾਜ ਦਸਾਂ ਨੌਆਂ ਦੀ ਕਿਰਤ ਨੂੰ ਭਾਗ ਲਾਵੇ। ਤੁਹਾਡੇ ਕੋਲ ਬਹੁਤਾਤ ਵਿੱਚ ਪਦਾਰਥ ਹੋਣ ਤੇ ਲੋੜਵੰਦ ਨੂੰ ਵੰਡ ਦਿਓ। ਇਹ ਸਿੱਖੀ ਦਾ ਸਿਧਾਂਤ ਹੈ ਔਰ ਸਿੱਖ ਇਸ ਸਿਧਾਂਤ ਤੇ ਖਰੇ ਨੇ ਔਰ ਰਹਿਣਗੇ ਵੀ। ਹੁਣ ਕਰੋਨਾ ਦੀ ਮਹਾਮਾਰੀ ਵਿੱਚ ਸਿੱਖਾਂ ਨੇ ਆਕਸੀਜਨ ਤੱਕ ਵੰਡੀ ਹੈ, ਦਵਾਈਆਂ ਵੰਡੀਆਂ ਨੇ, ਪ੍ਰਸ਼ਾਦੇ ਦੇ ਨਾਲ ਨਾਲ ਹੋਰ ਕਈ ਪ੍ਰਕਾਰ ਦੇ ਲੰਗਰ ਲਾਏ ਨੇ, ਆਕਸੀਜਨ ਕਨਸੈਂਟਰੇਟਰ ਵੰਡੇ ਨੇ। ਕੋਈ ਵੀ ਭੀੜ ਪੈਂਦੀ ਹੈ ਦੁਨੀਆ ਤੇ, ਸਿੱਖ ਇਸ ਸਿਧਾਂਤ ਤੇ ਹੀ ਚੱਲਦੇ ਨੇ। ਨਾ ਆਪ ਹੀ ਭੁੱਖੇ ਮਰਦੇ ਨੇ, ਕਿਰਤ ਕਰਦੇ ਨੇ ਤੇ ਨਾ ਕਿਸੇ ਨੂੰ ਹੀ ਭੁੱਖਿਆਂ ਰਹਿਣ ਦਿੰਦੇ ਨੇ। ਗਿਣਤੀ ਕੀ ਹੈ ਸਾਡੀ? ਮੁੱਠੀ ਭਰ ਲੋਕ ਹਾਂ ਅਸੀਂ, ਤੇ ਜੇ ਸਾਡੀ ਸੇਵਾ ਵੇਖੀਏ ਤੇ ਦੁਨੀਆ ਦੇ ਸਭ ਧਰਮ ਫਿੱਕੇ ਪੈ ਜਾਂਦੇ ਨੇ।